ਇੱਥੇ ਪਹੁੰਚ ਗਏ ਆਂ। ਜੀ, ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਸਾਹਮਣੇ welcome to Pakistan. ਇਹ ਡਾਲਰ ਆ ਜੀ, 20 ਡਾਲਰ ਫੀਸ ਆ।
ਇਹ ਵੀ ਜੀ 12,600।
20 ਡਾਲਰ ਦੀ ਆਪਾਂ ਨੂੰ ਆਹ ਪਰਚੀ ਮਿਲ। ਅਵੈਸ ਨਹੀਂ, ਘਰੋਂ ਚੱਕਣਾ ਸੀ।
ਇਹ ਤੁਰ ਕੇ ਹੀ ਆ ਗਏ।
ਫੜਾ ਮੈਨੂੰ ਫੋਨ ਮੇਰਾ। VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਉੱਪਰ ਸਾਰੇ ਸਤਿਕਾਰਯੋਗ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ। ਆਪਾਂ ਕਰ ਰਹੇ ਹਾਂ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੀ ਤੀਸਰੀ ਯਾਤਰਾ। ਲਗਾਤਾਰ ਆਪਾਂ ਤੀਸਰੇ ਸਾਲ ਯਾਤਰਾ ਕਰ ਰਹੇ ਹਾਂ। ਪਿੰਡੋਂ ਚੱਲ ਕੇ ਆਪਾਂ ਪਹੁੰਚੇ ਸੀ ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ। ਇੱਥੇ ਆਪਾਂ ਰਾਤ ਰਹਿ ਕੇ ਤੇ ਅਗਲੇ ਦਿਨ ਆਪਾਂ ਰਵਾਨਾ ਹੋਏ ਪਾਕਿਸਤਾਨ ਨੂੰ। ਉੱਧਰ ਸਾਹਮਣੇ ਕਰਤਾਰਪੁਰ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ, ਗੁਰਦੁਆਰਾ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਆਹ ਸੰਗਤ ਖੜ੍ਹੀ ਜਾਣ ਵਾਸਤੇ ਤਿਆਰ, ਅਸੀਂ ਵੀ ਜਾ ਰਹੇ ਹਾਂ ਉੱਧਰ ਕਰਤਾਰਪੁਰ ਸਾਹਿਬ ਨੂੰ। ਆਹ ਸੇਵਾ ਕਰ ਰਹੇ ਆ, ਆਹ ਸੇਵਾਦਾਰ ਆਪਣੇ। ਟਿੰਮੀ ਤੁਹਾਡਾ ਨਾਂ? ਡੇਰਾ ਬਾਬਾ ਨਾਨਕ ਤੋਂ ਹੀ ਆ। ਤੇ ਉਹ ਬੀਬੀ ਜੀ ਆ, ਸੇਵਾ ਕਰਦੇ ਆ। ਆਹ ਆਪਾਂ ਕਮਰਾ ਲਿਆ ਸੀਗਾ। ਇੱਧਰੋਂ ਵਿਊ ਤੁਹਾਨੂੰ ਵਿਖਾਉਂਦੇ ਆ। ਪਾਰਕ ਆ ਗੁਰਦੁਆਰਾ ਡੇਰਾ ਬਾਬਾ ਨਾਨਕ ਸਾਹਿਬ ਦੇ, ਡੇਰਾ ਬਾਬਾ ਨਾਨਕ ਗੁਰਦੁਆਰਾ ਸਾਹਿਬ। ਰਾਤ ਆਪਾਂ ਰਹੇ ਸੀ ਇੱਥੇ। ਆਹ ਵਿਊ ਕਿੱਡਾ ਵਧੀਆ। ਹੁਣ ਅਸੀਂ ਕਰਤਾਰਪੁਰ ਸਾਹਿਬ ਨੂੰ ਜਾ ਰਹੇ ਹਾਂ ਪਾਕਿਸਤਾਨ ਵਿਖੇ ਦਰਸ਼ਨ ਕਰਨ। ਤਾਂ ਬੜਾ ਸੋਹਣਾ ਵਿਊ ਆ। ਰਾਤ ਆਏ ਸੀ, ਬੜੀ ਧੁੰਦ ਸੀ, 11:15 ਪਹੁੰਚੇ ਇੱਥੇ। ਚਲੋ ਕਰਾਉਣੇ ਤੁਹਾਨੂੰ ਦਰਸ਼ਨ, ਆ ਜਾਓ। ਇਹ ਹੈਗਾ ਬਾਬਾ ਅਜੀਤਾ ਰੰਧਾਵਾ ਪਾਰਕ। ਇਹ ਦਫ਼ਤਰ ਨਿਵਾਸ ਆ ਜੀ। ਇੱਥੇ ਕਮਰੇ ਜਿਹੜੇ ਆ ਇੱਥੇ ਦਿੰਦੇ ਆ, ਉਹ 7 ਨੰਬਰ ਕਮਰੇ 'ਚ ਉੱਥੇ ਦਫ਼ਤਰ ਬਣਿਆ, ਉੱਥੋਂ ਆਪਾਂ ਰਾਤ ਕਮਰਾ ਲਿਆ ਸੀਗਾ। 11:15 ਐਂਟਰੀ ਪਾਈ ਸੀ ਆਪਾਂ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਆ ਕਮਰਿਆਂ ਦਾ, ਬਾਹਰੋਂ ਆਉਣ ਵਾਲੀ ਸੰਗਤ ਵਾਸਤੇ। ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ, ਕਰੋ ਜੀ ਦਰਸ਼ਨ।
ਦਰਸ਼ਨ ਕਰੋ ਜੀ ਅੰਦਰੋਂ, ਸੰਗਤ ਆ ਰਹੀ ਹੈ।
ਸਤਿਨਾਮ ਸੋਈ ਜਨ ਪਾਏ। ਨਾਨਕ ਸਗਲ ਸ੍ਰੀ ਧਰ ਕੇਤਾ। ਦੀਨ ਦਿਆਲ ਮਹਾ ਕਰੁਣਾ।
ਉਹ ਸਾਹਮਣੇ ਬਿਲਡਿੰਗ ਆ ਜਿਹੜੀ, 3 ਨੰਬਰ ਕਮਰਾ ਦਿੱਤਾ ਕਮੇਟੀ ਵੱਲੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਪੁਰਬ ਕਾਰਨ ਬੜਾ ਸੋਹਣਾ ਸੁੰਦਰ ਸਜਾਇਆ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਡੇਰਾ ਬਾਬਾ ਨਾਨਕ ਦਾ ਇਹ ਬਾਹਰਲਾ ਗੇਟ ਹੈ ਜੀ। ਆ ਸਾਹਮਣੇ ਪਾਰਕਿੰਗ ਖੁੱਲ੍ਹੀ। ਇਹ ਹੈਗਾ ਕਮਿਊਨਿਟੀ ਹੈਲਥ ਸੈਂਟਰ ਡੇਰਾ ਬਾਬਾ ਨਾਨਕ। ਇੱਥੋਂ ਆਪਾਂ ਕਰੋਨਾ ਰਿਪੋਰਟ ਕਰਾ ਸਕਦੇ ਹਾਂ ਆਉਣ ਸਾਰ। ਬਹੁਤ ਵਧੀਆ ਪ੍ਰਬੰਧ ਇੱਥੋਂ ਦਾ, ਸਟਾਫ ਬਹੁਤ ਸਹਿਯੋਗੀ ਆ। ਇੱਥੋਂ ਆਪਾਂ ਕਰੋਨਾ ਰਿਪੋਰਟ ਆ ਕੇ ਕਰਾ ਕੇ ਉਹ ਤੋਂ ਬਾਅਦ ਕੋਰੀਡੋਰ 'ਤੇ ਜਾਣਾ ਹੁੰਦਾ। ਰਿਪੋਰਟ ਆਪਾਂ ਕਰਾ ਲਈ ਆ। ਓਕੇ, ਆਈ ਲਵ ਡੇਰਾ ਬਾਬਾ ਨਾਨਕ। ਇਹ ਜੀ ਕਰਤਾਰਪੁਰ ਸਾਹਿਬ ਲਾਂਘਾ ਚੜ੍ਹ ਗਿਆ ਜੀ ਰੋਡ 'ਤੇ। ਇੱਥੋਂ ਕੋਰੀਡੋਰ ਦੇ ਰਾਹੀਂ ਆਪਾਂ ਪਹੁੰਚਾਂਗੇ। ਉਹ ਵੀ ਲਿਖਿਆ ਕਰਤਾਰਪੁਰ ਲਾਂਘਾ। ਇੱਥੋਂ ਗੇਟ ਆ, ਉੱਥੇ BSF ਤੋਂ ਚੈੱਕ ਕਰਵਾ ਕੇ ਆਪਾਂ ਤੇ ਫਿਰ ਗਾਂਹ ਜਾਂਦੇ, ਦੱਸੀ ਜਾਂਦੇ ਤੁਹਾਨੂੰ, ਨਾਲ ਨਾਲ ਆ ਜਾਓ। ਇਹ ਆ ਗਿਆ ਜੀ ਗੇਟ।
ਢਿੱਲਾ ਕੰਮ ਕੀਤਾ ਗਾਂਹ ਜਾ ਕੇ ਫੇਰ ਤਾਰ ਲਿਆ।
ਨਹੀਂ, ਐਵੇਂ ਕਿਵੇਂ ਤਾਰ ਲਿਆ?
ਆਹ ਕਾਹਤੋਂ ਉਤਰ ਗਿਆ ਤੇ ਚੜ੍ਹ ਗਏ ਇੱਧਰ।
ਇਹਨਾਂ ਨੂੰ ਪਤਾ ਨਹੀਂ ਡੇਰਾ ਬਾਬਾ ਨਾਨਕ। ਉੱਥੋਂ ਆਪਾਂ ਚੈਕਿੰਗ ਕਰਵਾ ਲਈ ਆ ਤੇ ਹੁਣ ਆਪਾਂ ਆ ਗਏ ਇੱਥੇ ਕਰਤਾਰਪੁਰ ਸਾਹਿਬ ਕੋਰੀਡੋਰ ਤੇ। ਉਹ ਸਾਹਮਣੇ PAKISTAN ਆ। ਇੱਥੋਂ ਮੁੜ ਜਾਣਾ ਆਪਾਂ, ਪਾਰਕਿੰਗ 'ਚ ਗੱਡੀ ਲਾਉਣੀ ਆ। ਕਰਤਾਰਪੁਰ ਸਾਹਿਬ ਕੋਰੀਡੋਰ ਦੇ ਇੱਥੇ ਪਹੁੰਚ ਗਏ ਆ। ਆਹ ਵੇਖੋ ਜੀ, ਕਰੋ ਦਰਸ਼ਨ ਸੱਜੇ ਪਾਸੇ। ਕੀਰਤਨ ਚੱਲ ਰਹੇ ਆ, ਫੁਹਾਰਾ। ਮੌਸਮ ਇੱਥੇ ਆ ਗਿਆ ਜੇ ਖੁਸ਼ਗਵਾਰ ਹੋ ਗਿਆ। ਕਰਤਾਰਪੁਰ ਸਾਹਿਬ ਕੋਰੀਡੋਰ, ਡੇਰਾ ਬਾਬਾ ਨਾਨਕ। ਬੜੇ ਸੋਹਣੇ।
ਚਲੋ ਜੀ। ਇੱਥੇ ਜਿਹੜਾ ਵੀ ਕੋਈ ਸ਼ਰਧਾਲੂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਜਾਂਦਾ, ਉਸ ਨੂੰ ਪੋਲੀਓ ਦੀਆਂ ਬੂੰਦਾਂ ਜ਼ਰੂਰੀ ਪਿਲਾਈਆਂ ਜਾਂਦੀਆਂ। ਆਪਾਂ ਕਾਰਵਾਈ ਸਾਰੀ ਕਰਵਾ ਕੇ ਆ ਗਏ ਹਾਂ ਬਾਹਰ। ਭਾਜੀ।
ਮੇਰਾ ਜੀ?
ਹਾਂਜੀ।
ਜਤਿੰਦਰ ਕੁਮਾਰ।
ਜਤਿੰਦਰ ਕੁਮਾਰ, ਜਤਿੰਦਰ ਕੁਮਾਰ ਜੀ, ਪਿਛਲੀ ਵਾਰ ਵੀ ਤੁਸੀਂ ਸੀਗੇ। ਆਪਾਂ ਨੇੜੇ ਆ ਗਏ ਜੀ ਪਾਕਿਸਤਾਨ ਦੇ ਬਾਰਡਰ ਦੇ। ਵੀਰ ਨੇ ਪਿਛਲੀ ਵਾਰ ਵੀ ਸਾਨੂੰ 2023 'ਚ ਸੇਵਾ ਨਿਭਾਈ ਸੀ ਇਸੇ ਤਰ੍ਹਾਂ ਹੀ, ਜਿਵੇਂ ਅੱਜ ਲੈ ਕੇ ਜਾ ਰਹੇ ਆ। ਸਾਹਮਣੇ ਜ਼ੀਰੋ ਲਾਈਨ ਦਿਖਾਈ ਦੇ ਰਹੀ ਹੈ। ਉਰਲਾ ਪਾਸਾ ਭਾਰਤ ਤੇ ਸਾਹਮਣੇ ਪਾਕਿਸਤਾਨ।
ਲਓ ਜੀ ਆ।
ਆਪਾਂ ਪਹੁੰਚ ਗਏ ਪਾਕਿਸਤਾਨ ਦੇ ਵਿੱਚ। ਇਹ ਬੱਸ ਤੇ ਆਪਾਂ ਜਾਣਾ। ਆਪਾਂ ਇੱਧਰ ਆ ਗਏ ਹਾਂ ਪਾਕਿਸਤਾਨ 'ਚ ਤੇ ਉਹ ਸਾਹਮਣੇ ਆ ਗਿਆ ਇੰਡੀਆ। ਵੀਰ ਜੀ, ਕੀ ਸ਼ੁਭ ਨਾਮ ਤੁਹਾਡਾ ਜੀ?
ਸਾਡਾ ਨਾਮ ਉਸਮਾਨ ਅਲੀ ਹੈ ਭਾਜੀ।
ਅਸਮਾਨ ਅਲੀ ਜੀ, ਅਸਮਾਨ ਅਲੀ ਜੀ, ਸਲਾਮ ਅਲੈਕਮ।
ਵਾਲੇਕੁਮ ਸਲਾਮ।
ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਨੂੰ ਦਰਸ਼ਨ ਕਰਾਉਣ ਲੈ ਕੇ ਜਾ ਰਹੇ ਆ ਬਾਬਾ ਜੀ ਦੇ। ਇੱਧਰ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ। ਬੋਰਡ ਸਾਹਮਣੇ, welcome to Pakistan.
ਇੱਥੇ ਇਮੀਗ੍ਰੇਸ਼ਨ ਸੈਂਟਰ ਆ ਜੀ PAKISTAN ਦਾ। ਇੱਥੇ ਆਪਾਂ ਸਾਹਮਣੇ ਡਾਲਰ ਕਰਾਉਣੇ ਆ 20-20 ਜਮ੍ਹਾਂ USA ਦੇ। ਤੇ ਧੰਨਵਾਦ ਵੀਰ ਉਸਮਾਨ ਅਲੀ ਦਾ।
ਉਹ ਵੀ ਹੈ ਵਾ। ਛਾਲ ਮਾਰਨੀ
ਇਹ ਡਾਲਰ ਆ ਜੀ, $20 ਫੀਸ ਆ USA ਦੇ। ਤੇ ਆਪਾਂ ਜਮ੍ਹਾਂ ਕਰਾਉਣੇ ਇਹ 20-20 ਡਾਲਰ ਇੱਥੇ ਸਾਹਮਣੇ ਜਮ੍ਹਾਂ ਕਰਾਉਣੇ ਜੀ ਆਪਾਂ 20 ਡਾਲਰ। ਤੁਹਾਡਾ ਕੀ ਸ਼ੁਭ ਨਾਮ ਹੈ? ਹਾਂਜੀ, ਅੱਲਾ ਰੱਖਾ। ਇਹ ਵੀਰ ਅੱਲਾ ਰੱਖਾ ਜੀ। ਤੇ ਗਿਣ ਲਓ ਪਹਿਲਾਂ।
ਕਾਸ਼ਫ। ਇਹ ਵੀ ਜੀ 12,600। ਕਾਸ਼ਫ।
ਪਾਸ਼।
ਹਾਂਜੀ, ਕਾਸ਼ਫ।
ਕਾਸ਼ਫ, ਕਾਸ਼ਫ, ਕਾਸ਼ਫ ਜੀ, thank you, ਸ਼ੁਕਰੀਆ। ਕਰੰਸੀ ਜ਼ਰੂਰੀ ਆ ਬਣਾਉਣੀ, ਜ਼ਰੂਰੀ ਆ। ਆਪਾਂ ਤੇ ਆਹ ਬਦਲਾ ਲਈ ਆਪਾਂ। $20 ਦੀ ਆਪਾਂ ਨੂੰ ਆਹ ਪਰਚੀ ਮਿਲਦੀ ਆ। ਸਿਰਫ ਇਹ ਪਰਚੀ 'ਤੇ ਮੋਹਰ ਲੱਗਦੀ ਆ। ਆਪਣੇ ਕਈ ਬੰਦੇ ਕਹਿੰਦੇ ਜੀ ਪਾਸਪੋਰਟ 'ਤੇ, ਉਹ ਡਰਦੇ ਆ। ਪਾਸਪੋਰਟ 'ਤੇ ਕੋਈ ਮੋਹਰ ਨਹੀਂ ਲੱਗਦੀ। ਸੋ ਆਓ ਤੇ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਦੇ। ਚਲੋ ਠੀਕ ਹੈ ਜੀ, ਸ਼ੁਕਰੀਆ।
Awais national bank incharge.
ਰਾਇਸ।
Awais.
Awais, Awais ਜੀ ਦੇ ਕਰੋ ਦਰਸ਼ਨ ਜੀ। ਸ਼ੁਕਰੀਆ ਅਵੈਸ ਜੀ। ਨਹੀਂ, ਘਰੋਂ ਚੱਕਣਾ ਸੀ। ਹਾਂਜੀ ਵੀਰ ਜੀ, ਸ਼ੁਭ ਨਾਮ ਕੀ ਹੈ?
ਮੁਹੰਮਦ ਅਬਦੁੱਲਾ।
ਮੁਹੰਮਦ ਅਬਦੁੱਲਾ ਜੀ, ਸਲਾਮ ਅਲੈਕੁਮ।
ਵਾਲੇਕੁਮ।
ਸਤਿ ਸ੍ਰੀ ਅਕਾਲ। ਚਲੋ ਬੋਲੋ, ਬੋਲੋ, ਬੁਲਾਓ ਫਤਿਹ।
ਸੋਨੂ, ਸੋਨੂ, ਜਕਾਰਾ ਛੱਡ ਆਂਦੇ ਨਾ।
ਛੱਡੋ ਮਾੜਾ ਜਿਹਾ।
ਹਾਂਜੀ।
ਇਹ ਛੱਡੂਗਾ।
ਛੱਡੋ ਜਕਾਰਾ, ਛੱਡੋ ਪੁੱਤ ਜੀ। ਬੋਲੇ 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 ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਨੇ ਬਣਾਵਾਂਗੇ ਉਹ ਵੀਡੀਓ ਮੈਂ ਤਾਂ।
ਹਾਂਜੀ, ਆਪ ਜੀ ਨੂੰ ਕਿੱਦਾਂ ਦਾ ਲੱਗਾ ਇੱਥੇ ਆ ਕੇ? ਕਿੱਦਾਂ ਦਾ?
ਉਹਦਾ ਨਾਮ ਭੁੱਲ ਗਿਆ। ਮੁਹੰਮਦ
ਮੁਹੰਮਦ ਅਬਦੁੱਲਾ।
ਅਬਦੁੱਲਾ, ਅਬਦੁੱਲਾ, ਮੁਹੰਮਦ ਅਬਦੁੱਲਾ। ਤੁਸੀਂ ਮੈਨੂੰ ਲੱਗਦਾ ਇੱਕ ਵਾਰੀ ਅੱਗੇ ਪਿਛਲੀ ਨਹੀਂ, ਮੈਨੂੰ ਅਬਦੁੱਲਾ ਤੋਂ ਯਾਦ ਆ ਰਿਹਾ।
ਮੈਂ ਤੇ ਸ਼ਾਇਦ ਚਲੋ ਜੀ।
ਸਾਡਾ ਪਹਿਲਾਂ ਮੇਲ ਹੋਇਆ ਸੀ।
ਚਲੋ ਥੋੜ੍ਹੀ ਸੇਵਾ ਬਹੁਤ ਆ।
ਸਾਨੂੰ ਜੱਫੀ ਪਾ ਕੇ ਮਿਲਣਾ ਚਾਹੀਦਾ ਸੀ।
ਸੇਵਾ ਲੁੱਟ ਸਭ, ਮੈਨੂੰ ਬਾਅਦ ਚ ਪਤਾ ਲੱਗਾ ਸੇਵਾ ਲੁੱਟ ਕੇ ਲੈਂਦੇ ਤੁਸੀਂ ਸਾਰੀ, ਲੁੱਟੀ ਜਾਂਦੇ। ਮੈਂ ਕਿਹਾ ਸੇਵਾ ਸੰਗਤਾਂ ਨੂੰ ਦਰਸ਼ਨ ਕਰਾਉਣ ਦੀ ਬਾਬੇ ਨਾਨਕ ਵੱਲੋਂ।
ਬਸ ਜੀ, ਤੁਹਾਡਾ ਪਿਆਰ ਹੈ, ਮੁਹੱਬਤ ਹੈ ਤੁਹਾਡੀ।
ਇਹ ਰਾਵੀ ਅੱਗੇ ਆ ਨਾ ਜੀ?
ਹਾਂਜੀ, ਅੱਗੇ।
ਬਸ ਆ ਗਈ ਰਾਵੀ ਆ ਉਹ ਉੱਪਰ।
ਮੁਹੰਮਦ ਅਬਦੁੱਲਾ ਦੇ। ਕੀ ਤੁਹਾਡਾ ਨਾਂ? ਮੁਹੰਮਦ ਮੁਸਤਫਾ। ਕੱਲਾ ਮੁਸਤਫਾ। ਚਲੋ ਮੁਸਤਫਾ ਜੀ ਨਾਲ ਸਾਡੇ ਮੁਹੰਮਦ ਅਬਦੁੱਲਾ ਨਾਲ ਵੀਰ ਮੁਸਤਫਾ। ਸਾਲ ਬਾਅਦ ਆ ਕੇ ਸਾਨੂੰ ਤੁਹਾਡੀਆਂ ਰੱਬੀ ਰੂਹਾਂ ਦੇ ਦਰਸ਼ਨ ਹੁੰਦੇ ਆ। ਇਹ ਰਾਵੀ। ਰਾਵੀ ਦਰਿਆ।
ਕੀ ਨਾਮ ਤੁਹਾਡਾ?
ਗੁਰਦੁਆਰਾ ਕਰਤਾਰਪੁਰ ਸਾਹਿਬ ਆ ਗਿਆ ਜੀ, ਕਰੋ ਦਰਸ਼ਨ। ਆ ਗਏ ਜੀ ਗੁਰਦੁਆਰਾ ਕਰਤਾਰਪੁਰ ਸਾਹਿਬ, ਕਰੋ ਦਰਸ਼ਨ। ਗੁਰਦੁਆਰਾ ਕਰਤਾਰਪੁਰ ਸਾਹਿਬ, ਜਿੱਥੇ ਰੂਹ ਨੂੰ ਸਕੂਨ ਮਿਲਦਾ। ਇਹ ਦਰਸ਼ਨ ਡਿਉਢੀ ਆ ਜੀ। ਚੰਗਾ ਜੀ।
ਗੁਣ ਤਿਨ ਹੀ ਗਾਏ।
ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਹੋਰ ਤੁਹਾਡਾ ਕੀ ਨਾਂ ਜੀ?
ਮੁਹੰਮਦ ਅਨਵਰ ਜੀ।
ਮੁਹੰਮਦ ਅਨਵਰ। ਤੇ ਤੁਹਾਡਾ ਸੁਣਿਆ ਨਹੀਂ ਕੀ? ਕੈਸ ਕੀ। ਤੇ ਤੁਹਾਡਾ ਜੀ? ਹਾਂਜੀ, ਅਲੀ। ਤੁਹਾਡਾ ਕੀ ਨਾਮ ਆ? ਸਦਾ। ਸਦਾ ਹੁਸੈਨ। ਕੀ ਸ਼ੁਭ ਨਾਂ ਜੀ?
ਸਾਜਦ ਹੁਸੈਨ ਜੀ।
ਸਾਜਦ ਹੁਸੈਨ। ਤੇ ਲਹਿੰਦੇ ਪੰਜਾਬ ਤੋਂ?
ਨਿਹੰਗ ਜੀ।
ਸਾਜਦ ਹੁਸੈਨ ਨਿਹੰਗ।
ਨਿਹੰਗ ਸੀ, ਬਲੂਰਾਂ ਚੱਕ।
ਕਿਹੜਾ ਜੀ?
ਬਲੂਰਾਂ।
ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ ਮੇਰੇ ਖਿਆਲ ਲੁਧਿਆਣਾ ਸੀ।
ਲੁਧਿਆਣੇ।
ਜੀ ਆਇਆਂ ਨੂੰ ਸਰ, ਪੰਜਾਬ ਇੱਥੇ ਤੁਹਾਡਾ ਸਵਾਗਤ ਹੈ ਜੀ। ਸਹੀ।
ਚਲੋ ਸ਼ੁਕਰੀਆ ਜੀ।
ਤੁਹਾਡੀ ਕੋਈ ਖਿਦਮਤ ਅਸੀਂ ਪ੍ਰੋਪਰਲੀ ਨਹੀਂ ਕਰ ਪਾਵਾਂਗੇ।
ਨਹੀਂ ਨਹੀਂ, ਬਹੁਤ ਖਿਦਮਤ ਆ ਜੀ, ਬੜੀ ਸ਼ਾਂਤੀ ਇੱਥੇ ਮਿਲੀ ਹੈ, ਬਹੁਤ ਵਧੀਆ ਲੱਗਾ। ਤੇ ਹੁਣ ਸਮਾਂ ਜਾਣ ਵਾਲਾ ਹੋ ਗਿਆ, ਨਹੀਂ ਤਾਂ ਖਾਲਦ ਵੜੈਚ।
ਖਾਲਦ ਵੜੈਚ।